ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਬਿੱਟੂ। Shiroamani Akali Dal ਆਪਣੀ ਮਜ਼ਬੂਤੀ ਵਾਸਤੇ ਪੁਰਾਣੇ ਲੀਡਰਾਂ ਨੂੰ, ਜਿਹੜੇ Shiroamani Akali Dal ਛੱਡ ਕੇ ਚਲੇ ਗਏ ਸੀ, ਉਹਨਾਂ ਦੀ ਘਰ ਵਾਪਸੀ ਦੇ ਲਈ ਲਗਾਤਾਰ ਯਤਨ ਕਰ ਰਿਹਾ, ਪਰ ਕਿਤੇ ਨਾ ਕਿਤੇ ਸਰਦਾਰ Sukhbir Singh Badal ਅਜਿਹਾ ਬਿਆਨ ਦੇ ਜਾਂਦੇ ਨੇ ਜਿਹਦੇ ਚੱਲਦੇ ਉਹ ਵਿਵਾਦਾਂ ਦੇ ਵਿੱਚ ਆ ਜਾਂਦੇ ਨੇ। ਤੇ ਇੱਕ ਵਾਰ ਫਿਰ ਤੋਂ Sukhbir Badal ਵਿਵਾਦਾਂ ਦੇ ਵਿੱਚ ਆ ਗਏ ਨੇ। ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਸੀ ਤੇ ਜਿਹਦੇ ਚੱਲਦੇ ਉਹਨਾਂ ਨੇ ਮੁਸਲਿਮ ਭਾਈਚਾਰੇ ਨੂੰ ਲੈ ਕੇ ਇੱਕ ਬਿਆਨ ਦਿੱਤਾ। ਉਹਨਾਂ ਕਿਹਾ ਕਿ ਦੇਸ਼ ਦੇ ਵਿੱਚ ਅਠਾਰਾਂ ਫੀਸਦੀ ਆਬਾਦੀ ਹੈ ਮੁਸਲਿਮ ਭਾਈਚਾਰੇ ਦੀ, ਪਰ ਉਹਨਾਂ ਦੇ ਵਿੱਚ ਇਕਜੁੱਟਤਾ ਨਹੀਂ ਹੈ, ਉਹਨਾਂ ਦਾ ਕੋਈ ਲੀਡਰ ਨਹੀਂ ਹੈ, ਜਿਹਦੇ ਕਰਕੇ ਉਹ ਆਪਣੀਆਂ ਮੰਗਾਂ ਨਹੀਂ ਰੱਖ ਸਕਦੇ। ਤੇ ਦੂਜੇ ਪਾਸੇ ਉਹਨੇ ਕਿਹਾ ਕਿ ਸਿੱਖ ਭਾਈਚਾਰੇ ਦੀ ਆਬਾਦੀ ਦੋ ਪਰਸੈਂਟ ਹੈ, ਫਿਰ ਵੀ ਉਹਨਾਂ ਦੇ ਵਿੱਚ ਇਕਜੁੱਟਤਾ ਹੈ ਤੇ ਉਹ ਕੇਂਦਰ ਨੂੰ ਦਿਖਾਉਂਦੇ ਨੇ ਅਸੀਂ ਇੱਕ ਹਾਂ।
ਬਹੁਤ ਵੱਡਾ ਬਲ ਮਿਲਿਆ, ਤਾਕਤ ਮਿਲੀ। ਮੈਂ ਕਹਿ ਸਕਦਾ ਦਿੱਲੀ ਸਟੇਟ ਦੇ ਵਿੱਚ ਸਮੁੱਚੀ ਸਿੱਖ ਸੰਗਤ, ਸਮੁੱਚੀ ਸਿੱਖ ਜਥੇਬੰਦੀਆਂ ਸਾਰੀਆਂ ਹੀ Shiroamani Akali Dal ਦੇ ਪਲੇਟਫਾਰਮ ਥੱਲੇ ਸਾਰੀਆਂ ਇਕੱਠੀਆਂ ਹੋ ਗਈਆਂ। ਜਿਹੜੀ ਕੌਮ ਇਕੱਠੀ ਹੈ, ਉਹੀ ਕੌਮ ਤਕੜੀ ਹੈ। ਮੈਂ ਇੱਕ ਮਿਸਾਲ ਦੇਣਾ ਚਾਹਣਾ। ਮੁਸਲਿਮ ਭਾਈਚਾਰਾ ਪੂਰੇ ਦੇਸ਼ ਵਿੱਚ ਤਕਰੀਬਨ ਅਠਾਰਾਂ ਪਰਸੈਂਟ ਹੈ। ਅਠਾਰਾਂ ਪਰਸੈਂਟ ਇੱਕ ਬਹੁਤ ਵੱਡੀ ਆਬਾਦੀ ਹੁੰਦੀ ਹੈ। ਪਰ ਜੇ ਤੁਸੀਂ, ਮੈਂ ਪਾਰਲੀਮੈਂਟ ਦੇਖ ਰਿਹਾ ਸੀ, ਜੰਮੂ ਤੋਂ ਲੈ ਕੇ ਹੈਦਰਾਬਾਦ ਤੱਕ ਇੱਕ ਵੀ ਉਹਨਾਂ ਦਾ ਨੁਮਾਇੰਦਾ ਨਹੀਂ ਹੈ। ਕਾਰਨ ਏਕਤਾ ਨਹੀਂ ਹੈ, ਇੱਕ ਝੰਡੇ ਥੱਲੇ ਇਕੱਠੇ ਨਹੀਂ ਹੈ, ਇੱਕ ਉਹਨਾਂ ਦੀ ਪਾਰਟੀ ਨਹੀਂ ਹੈ। ਵੰਡੇ ਹੋਣ ਕਾਰਨ ਕੋਈ ਉਹਨਾਂ ਦੀ ਤਾਕਤ ਨਹੀਂ ਹੈ। ਕਈ ਇਹੋ ਜਿਹੇ ਹਲਕੇ ਹੈ ਆਪਣੇ ਇੱਥੋਂ ਪੂਰੇ ਦੇਸ਼ ਵਿੱਚ ਜਿੱਥੇ ਉਹਨਾਂ ਦੀ ਬਹੁਤ ਵੱਡੀ ਮੈਜੋਰਟੀ ਹੈ, ਪਰ ਏਕਤਾ ਨਾ ਹੋਣ ਕਰਕੇ ਉਹਨਾਂ ਦੇ ਨੁਮਾਇੰਦੇ ਨਹੀਂ ਜਿੱਤੇ। ਤੇ ਹੋ ਕੀ ਰਿਹਾ, ਤੁਸੀਂ ਦੇਖ ਰਹੇ ਹੋ ਕਿ ਕਿਵੇਂ ਉਹ ਬਾਬਰੀ ਮਸਜਿਦ ਤੇ ਹਮਲੇ ਹੋ ਗਏ, ਕੁਝ ਵੀ ਹੋਇਆ, ਉਹਨਾਂ ਨੂੰ ਫਿਰ ਵੀ ਕੋਈ ਉਸ ਗੱਲ ਦਾ ਉਹ ਲੜਾਈ ਲੜ ਨਹੀਂ ਸਕਦੇ ਕਿਉਂਕਿ ਲੀਡਰਸ਼ਿਪ ਹੈ ਨਹੀਂ। ਆਪਾਂ ਦੋ ਪਰਸੈਂਟ ਹੈ, ਪਰ ਆਪਣੀ ਵੱਡੀ ਤਾਕਤ ਆਪਾਂ ਸਾਰੀ ਕੌਮ ਸ਼੍ਰੀ ਅਕਾਲ ਤਖਤ ਸਾਹਿਬ ਦੇ ਥੱਲੇ ਇਕੱਠੀ ਹੈ। ਆਪਣੀ ਇੱਕ ਪਾਰਲੀਮੈਂਟ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੀ ਸਿੱਖ ਕੌਮ ਨੂੰ ਇਕੱਠਾ ਕਰਕੇ ਉਹਨਾਂ ਦੇ ਫੈਸਲੇ ਕਰਦੀ ਹੈ। ਪਰ ਮੈਂ ਬੇਨਤੀ ਕਰਦਾ ਹਾਂ, ਆ ਜਿਹੜੀਆਂ ਤਾਕਤਾਂ ਦੂਜੀਆਂ ਵਿਰੋਧੀਆਂ, ਉਹਨਾਂ ਦੀ ਕੋਸ਼ਿਸ਼ ਰਹਿੰਦੀ ਹੈ ਕਿ ਇਸ ਇਸ ਕੌਮ ਨੂੰ ਫਿਰ ਤੋਂ ਬਖੇੜਿਆ ਜਾਏ, ਲਾਲਚ ਦੇ ਕੇ, ਐਡੀਆਂ ਸਿਕਿਉਰਟੀਆਂ ਦੇ ਕੇ, ਬਿਜ਼ਨਸ ਦੀ ਹੈਲਪ ਕਰਕੇ ਉਹ ਕੋਸ਼ਿਸ਼ ਕਰਦੇ ਕਿ ਆਪਣੀ ਲੀਡਰਸ਼ਿਪ ਨੂੰ ਤੋੜਿਆ ਜਾਏ।
Sukhbir Badal ਦੇ ਇਸ ਬਿਆਨ ਨੂੰ ਲੈ ਕੇ ਭਾਜਪਾ ਆਗੂ ਹਰਜੀਤ ਗਰੇਵਾਲ ਵੱਲੋਂ ਕੋਈ ਸਵਾਲ ਚੁੱਕੇ ਗਏ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸੋ ਗਰੇਵਾਲ ਸਾਹਿਬ, ਕੱਲ੍ਹ Sukhbir Singh Badal ਵੱਲੋਂ ਮੁਸਲਿਮ ਭਾਈਚਾਰੇ ਦੇ ਉੱਤੇ ਇੱਕ ਸਵਾਲ ਖੜਾ ਕੀਤਾ ਗਿਆ, ਕਹਿੰਦੇ ਮੁਸਲਿਮ ਭਾਈਚਾਰੇ ਦੇ ਵਿੱਚ ਏਕਤਾ ਨਹੀਂ ਹੈਗੀ। ਇਸ ਬਿਆਨ ਨੂੰ ਕਿਵੇਂ ਦੇਖਦੇ ਹੋ ਜੀ?
ਦੇਖੋ, ਕਿਸੇ ਵੀ ਭਾਈਚਾਰੇ ਤੇ ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਔਰ ਇਹ Sukhbir Singh Badal ਨੂੰ ਨਾ ਸੱਤਾ ਚ ਆਉਣ ਦੀ ਬਹੁਤ ਜਲਦੀ ਆ।
ਜੀ।
ਉਹ ਧਰਮ ਦਾ ਸਹਾਰਾ ਲੈ ਕੇ ਸਮਾਜ 'ਚ ਵੰਡੀਆਂ ਪਾ ਕੇ, ਇਹ ਮੁਸਲਮ ਇਕੱਠੇ ਨਹੀਂ ਜੀ, ਸਿੱਖ ਇਕੱਠੇ ਆ ਜੀ, ਇੱਦਾਂ ਦੀਆਂ ਗੱਲਾਂ ਕਰਕੇ ਉਹ ਇਹ ਕੰਮ ਕਰਨਾ ਚਾਹੁੰਦੇ। ਮਿਆਰ ਤੋਂ ਗਿਰੀਆਂ ਹੋਈਆਂ ਗੱਲਾਂ ਨੇ। ਔਰ Akali Dal ਜਿਸ ਤਰ੍ਹਾਂ ਦੀ ਜਮਾਤ ਰਹੀ ਹੈ, ਸੰਸਥਾ ਰਹੀ ਹੈ, ਪਾਰਟੀ ਰਹੀ ਹੈ, ਉਹਦੇ ਜਿਹੜੇ ਪ੍ਰਧਾਨ ਸੀਗੇ ਹੁੰਦੇ ਸੀ, ਉਹਨਾਂ ਦਾ ਨਾਮ ਲੈ ਕੇ ਸ਼ਰਧਾ ਤੇ ਸਤਿਕਾਰ ਨਾਲ ਸਿਰ ਝੁਕਦਾ ਹੁੰਦਾ ਸੀ, ਜਿਹਨਾਂ 'ਚ ਸੰਤ ਬਾਬਾ ਫਤਿਹ ਸਿੰਘ, ਸੰਤ ਬਾਬਾ ਹਰਚੰਦ ਸਿੰਘ ਲੌਂਗੋਵਾਲ ਔਰ ਜਥੇਦਾਰ ਮੋਹਨ ਸਿੰਘ ਤੁੜ ਜਾਂ ਹੋਰ ਬਹੁਤ ਸਾਰੇ ਨਾਂ ਲੈ ਸਕਦਾ ਮੈਂ। ਉਹ ਕਦੇ ਵੀ ਇੱਦਾਂ ਦੀਆਂ ਗੱਲਾਂ ਨਹੀਂ ਸੀ ਕਰਦੇ। ਔਰ ਮਾਸਟਰ ਤਾਰਾ ਸਿੰਘ ਜੀ ਦੀ ਵਜ੍ਹਾ ਕਰਕੇ ਤਾਂ ਜਿਹੜਾ ਪੰਜਾਬ ਆ, ਅੱਜ ਜਿਹੜੇ ਪੰਜਾਬ 'ਚ ਅਸੀਂ ਘੁੰਮ ਰਹੇ ਹਾਂ, ਇਹ ਹਿੰਦੁਸਤਾਨ ਦੇ ਨਾਲ ਨੇ, ਨਹੀਂ ਤਾਂ ਇਹ ਪਾਕਿਸਤਾਨ ਚਲਾ ਜਾਣਾ ਸੀ। ਇਸ ਕਰਕੇ ਇਸ ਤਰ੍ਹਾਂ ਦੀਆਂ ਮਹਾਨ ਸ਼ਖਸੀਅਤਾਂ ਪ੍ਰਧਾਨ ਰਹੀਆਂ ਨੇ ਤੇ ਅੱਜ ਐਸੇ ਪ੍ਰਧਾਨ ਨੇ ਜਿਹੜੇ ਇੱਕ ਮਿਆਰ ਤੋਂ ਗਿਰੀਆਂ ਹੋਈਆਂ ਗੱਲਾਂ ਕਰਦੇ ਆ, ਉਹ ਨਹੀਂ ਕਰਨੀਆਂ ਚਾਹੀਦੀਆਂ, ਵੰਡੀਆਂ ਨਹੀਂ ਪਾਉਣੀਆਂ ਚਾਹੀਦੀਆਂ ਸਮਾਜ 'ਚ ਔਰ ਕਿਸੇ ਦੀ ਭਾਵਨਾ ਦੇਣ ਦੀ ਵੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ, ਠੀਕ ਹੈ ਨਾ? ਇਹਨਾਂ ਨੇ Akali Dal ਅਗਰ ਖਤਮ ਕੀਤਾ ਤਾਂ Sukhbir Singh Badal ਨੇ ਕੀਤਾ, ਸਕੂਟਰ ਵਾਲੀ ਪਾਰਟੀ ਬਣਾਤੀ, ਸਕੂਟਰ ਤੇ ਚੜ੍ਹ ਕੇ ਜਿੱਥੇ ਮਰਜ਼ੀ ਚਲੇ ਜਾਣ, ਤਿੰਨ ਐਮ ਐਲ ਏ ਆ।
ਜੀ ਜੀ ਜੀ।
ਠੀਕ ਹੈ, ਦੋ ਹੀ ਨੇ, ਇੱਕ ਤਾਂ ਬੀਐਸਪੀ ਦਾ, ਠੀਕ ਹੈ
ਜੀ।
ਤੇ ਇਸ ਲਈ ਇਹ ਜਿਹੜਾ ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਸਮਾਜ 'ਚ ਵੰਡੀਆਂ ਨਾ ਪਾਉਣ ਔਰ ਇਸ ਤਰ੍ਹਾਂ ਸੱਤਾ ਵੀ ਨਹੀਂ ਮਿਲਣ ਵਾਲੀ ਹੁਣ ਉਹਨਾਂ ਨੂੰ, ਲੋਕ ਨਹੀਂ ਸਵੀਕਾਰ ਕਰਨੀ।
ਜਿਵੇਂ ਤੁਸੀਂ ਸੁਣਿਆ, ਹਰਜੀਤ ਸਿੰਘ ਗਰੇਵਾਲ ਵੱਲੋਂ ਕਿਹਾ ਗਿਆ ਹੈ ਕਿ ਸਰਦਾਰ Sukhbir Singh Badal ਆਪਣੀ ਸੱਤਾ ਛੇਤੀ ਹਾਸਲ ਕਰਨਾ ਚਾਹੁੰਦੇ ਨੇ, ਤਾਂ ਹੀ ਅਜਿਹੇ ਬਿਆਨ ਦੇ ਰਹੇ ਨੇ, ਉਹਨਾਂ ਨੂੰ ਅਜਿਹੇ ਬਿਆਨ ਨਹੀਂ ਦੇਣੇ ਚਾਹੀਦੇ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi.
ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।